ਅਣਮੁੱਲੇ ਵਿਚਾਰ ਸਰਵਣ ਕਰਕੇ ਆਪਣੇ ਜੀਵਨ ਵਿੱਚ ਆਪਾਂ ਕਮਾਉਣ ਦਾ ਯਤਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਵਾਸੀ ਵੀਰ ਜੀ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਨੇ ਡਿਊਟੀ ਲਗਾਈ ਸੀ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਦੀ, ਉਹ ਬਾਖੂਬੀ ਇਸ ਨੂੰ ਨਿਭਾ ਰਹੇ ਨੇ। ਮੈਂ ਬੇਨਤੀ ਕਰਾਂਗਾ ਵੀਰ
ਵਾਹਿਗੁਰੂ ਵਾਹਿਗੁਰੂ। ਅੱਜ ਬਹੁਤ ਸਤਿਕਾਰ ਭਰਿਆ ਪਵਿੱਤਰ ਦਿਨ ਹੈ, ਜਿਸ ਦਿਨ ਪਰਮ ਸਤਿਕਾਰਯੋਗ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲੇ ਤੇ ਮਹੰਤ ਤੀਰਥ ਸਿੰਘ ਉਹਨਾਂ ਦੇ ਬਚਨ ਕੀਤੇ ਹੋਇਆਂ ਦੀ ਪੂਰਤੀ ਲਈ ਭਾਈ ਘਨਈਆ ਸੇਵਕ ਦਲ ਜਲੰਧਰ ਵਾਲਿਆਂ ਦੀ ਝੋਲੀ 'ਚ ਪਈ ਸੇਵਾ ਜਿਹੜੀ ਹੈ, ਅੱਜ ਸਤਿਗੁਰੂ ਜੀ ਨੇ ਬਖਸ਼ਿਸ਼ ਕਰਕੇ ਉਹ ਸੇਵਾ ਨਿਭਾਈ ਹੈ। ਮੈਂ ਆਪਣੇ ਸਾਰੇ ਵੀਰਾਂ ਨੂੰ ਇਸ ਦੀ ਮੁਬਾਰਕਬਾਦ ਦਿੰਦਾ, ਅੱਗੇ ਅਰਦਾਸ ਕਰਨਾ ਸੱਚੇ ਪਾਤਸ਼ਾਹ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਵਰਤ ਕੇ ਆਪਣੇ ਮਾਰਗ 'ਤੇ ਚਲਾ ਕੇ ਵੱਧ ਤੋਂ ਵੱਧ ਹਿਊਮੈਨਿਟੀ ਦੀਆਂ ਤੇ ਧਾਰਮਿਕ ਸੇਵਾਵਾਂ 'ਚ ਵੱਧ ਤੋਂ ਵੱਧ ਇਹ ਸੇਵਾ ਕਮਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਲੇਬਰ ਡੇ ਤੇ ਮਨਾਈ ਜਾਂਦੀ ਹੈ ਸੰਸਾਰ ਭਰ ਵਿੱਚ, ਭਾਈ ਸਾਹਿਬ ਭਾਈ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ, ਗੁਰਪ੍ਰਵਾਸੀਆਂ ਨੇ ਇਹ ਸੇਵਾ ਜਿਹੜੀ ਹੈ ਭਾਈ ਘਨਈਆ ਜੀ ਸੇਵਕ ਦਲ ਜਲੰਧਰ ਨੂੰ ਦਿੱਤੀ ਹੈ। ਉਹਨਾਂ ਦੇ ਸਮੇਂ ਤੋਂ ਹੀ 2006 ਤੋਂ ਹੀ ਇਹ ਸੇਵਾ ਨਿਰੰਤਰ ਚੱਲ ਰਹੀ ਹੈ। ਅੱਜ ਕੱਲ੍ਹ ਇਹਦੇ ਪ੍ਰਧਾਨ ਸਤਪਾਲ ਸਿੰਘ ਜੀ ਸਿੱਧੀਕੀ ਦੀ ਅਗਵਾਈ ਹੇਠ ਚੱਲ ਰਹੀ ਹੈ। ਵਾਹਿਗੁਰੂ ਨੂੰ ਬਲ ਬਖਸ਼ੇ, ਇਸੇ ਤਰ੍ਹਾਂ ਆਪਣੀ ਸੇਵਾ ਜਾਰੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਤੂੰ ਇੱਥੇ ਰਹੀ ਜਾ, ਲੜਾਈ ਮੁੱਕ ਜਾ। ਮਾਤਾ ਨਾਲ ਬਣਦੀ ਨਹੀਂ ਸੀ, ਵਿਚਾਰ ਨਹੀਂ ਸੀ ਬਣਦੀ, ਮਾਂ ਨਾਲ ਤੇਰੀ ਨਹੀਂ ਬਣਦੀ, ਪਰ ਗੁਆਂਢੀਆਂ ਨਾਲ ਤੇਰੀ ਨਹੀਂ ਬਣਦੀ। ਜੇ ਤੇਰੀ ਇਹਨਾਂ ਨਾਲ ਵਿਚਾਰ ਨਹੀਂ ਰਲਦੇ ਤੇ ਮੇਰੇ ਨਾਲ ਕਦੋਂ ਵਿਚਾਰ ਰਲਣਗੇ ਤੇਰੇ?
ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਣ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਜਹ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਸੁਣ ਬੇਨਤੀ ਸੁਆਮੀ ਆਪਣੇ।
ਨਾਨਕ ਏ ਸੁਖ ਮੰਗੈ। ਸੁਣ ਬੇਨਤੀ ਸੁਆਮੀ ਆਪਣੇ, ਨਾਨਕ ਏ ਸੁਖ ਮੰਗੈ, ਨਾਨਕ ਏ ਸੁਖ ਮੰਗੈ, ਨਾਨਕ ਏ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਸਾਰੇ ਜਪੋ ਜੀ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ, ਰੋਗੀ ਕੈ ਭਾਣੇ ਸਭ ਰੋਗੀ। ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ, ਰੋਗੀ ਕੈ ਭਾਣੇ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ, ਆਪਨ ਹਾਥ ਸੰਜੋਗੀ, ਆਪਨ ਹਾਥ ਸੰਜੋਗੀ। ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਮਨ ਮੇਰੇ ਮਨ ਮੇਰੇ ਜਿਨ ਆਪਣਾ ਭਰਮ ਗਵਾਤਾ। ਮਨ ਮੇਰੇ, ਮਨ ਮੇਰੇ, ਮਨ ਮੇਰੇ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਜਿਨ ਆਪਣਾ ਭਰਮ ਗਵਾਤਾ। ਮਨ ਮੇਰੇ, ਮਨ ਮੇਰੇ ਜਿਨ ਆਪਣਾ ਭਰਮ ਗਵਾਤਾ। ਤਿਸ ਕੇ ਭਾਣੇ ਕੋਇ ਨਾ ਭੁਲਾ ਜਿਨ ਸਗਲੋ ਬ੍ਰਹਮ ਪਛਾਤਾ। ਤਿਸ ਕੇ ਭਾਣੇ ਕੋਇ ਨਾ ਭੁਲਾ ਜਿਨ ਸਗਲੋ ਬ੍ਰਹਮ ਪਛਾਤਾ, ਜਿਨ ਸਗਲੋ ਬ੍ਰਹਮ ਪਛਾਤਾ, ਜਿਨ ਸਗਲੋ ਬ੍ਰਹਮ ਪਛਾਤਾ। ਜੈ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ। ਸੰਤ ਸੰਗ ਜਾ ਕਾ ਮਨ ਸੀਤਲ, ਉਹ ਜਾਣੈ ਸਗਲੀ ਠਾਂਡੀ। ਹਉ ਮੈਂ ਰੋਗ ਜਾ ਕਾ ਮਨ ਵਿਆਪਕ, ਉਹ ਜਨਮ ਮਰੈ ਬਿਨ ਲਾਤੀ। ਹਉ ਮੈਂ ਰੋਗ, ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ, ਉਹ ਜਨਮ ਮਰੈ ਬਿਲ ਲਾਤੀ,
ਉਹ ਜਨਮ ਮਰੈ ਬਿਲ ਲਾਤੀ।
ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ ਸਾਧੂ ਗਾਵੈ,
ਤਹ ਮੇਰਾ ਮਨ ਲਾਗੈ।
ਗਿਆਨ ਅੰਜਨ ਜਾ ਕੀ
ਨੇਤਰੀ ਪੜਿਆ, ਤਾਂ ਕੋ ਸਰਬ ਪਰਗਾਸਾ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪਰਗਾਸਾ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪਰਗਾਸਾ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾਂ ਕੋ ਸਰਬ ਪਰਗਾਸਾ।
ਗਿਆਨ ਅੰਧੇਰੇ ਸੂਝਸ ਨਾਹੀ,
ਬਹੁੜ ਬਹੁੜ ਪਰਮਾਤਾ।
ਗਿਆਨ ਅੰਧੇਰੇ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ,
ਬਹੁੜ ਬਹੁੜ ਪਰਮਾਤਾ, ਬਹੁੜ ਬਹੁੜ ਪਰਮਾਤਾ। ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ
ਸਾਧੂ ਗਾਵੈ,
ਤਹ ਮੇਰਾ ਮਨ।
ਲਾਗੈ।
ਸੁਣ ਬੇਨਤੀ
ਸੁਆਮੀ ਆਪਣੇ, ਨਾਨਕ ਸੁਖ ਮੰਗੈ। ਸੁਣ ਬੇਨਤੀ ਸੁਆਮੀ ਆਪਣੇ, ਨਾਨਕ ਸੁਖ ਮੰਗੈ।
ਸੁਣ ਬੇਨਤੀ
ਸੁਆਮੀ ਆਪਣੇ, ਨਾਨਕ ਸੁਖ ਮੰਗੈ।
ਨਾਨਕ ਸੁਖ
ਮੰਗੈ।
ਨਾਨਕ ਸੁਖ ਮੰਗੈ।
ਜੈ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ ਸਾਧੂ ਗਾਵੇ, ਤਹ ਮੇਰਾ ਮਨ ਲਾਗੈ।
ਤਹ ਮੇਰਾ ਮਨ ਲਾਗੈ। ਸਾਰੇ ਜਪੋ ਜੀ।
ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ,
ਸਾਰੇ ਜਪੋ ਜੀ।
ਤਹ ਮੇਰਾ ਮਨ ਲਾਗੈ।
ਸਾਰੀ ਸੰਗਤ ਜਪੋ ਜੀ। ਤਹ ਮੇਰਾ
ਮਨ ਲਾਗੈ, ਤਹ ਮੇਰਾ ਮਨ ਲਾਗੈ।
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 ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ।
ਤਹ ਮੇਰਾ ਮਨ ਲਾਗੈ।
ਤਹ ਮੇਰਾ ਮਨ ਲਾਗੈ।
ਤਹ ਮੇਰਾ ਮਨ ਲਾਗੈ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਾਰੇ ਜਪੋ ਜੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਾਰੇ ਜਪੋ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਤਹ ਮੇਰਾ ਮਨ ਲਾਗੈ,
ਤਹ ਮੇਰਾ ਮਨ ਲਾਗੈ,
ਤਹ ਮੇਰਾ ਮਨ ਲਾਗੈ,
ਤਹ ਮੇਰਾ ਮਨ ਲਾਗੈ।
ਤਹ ਮੇਰਾ ਮਨ ਲਾਗੈ, ਮਨ ਲਾਗੈ ਸਾਰੇ।
ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ,
ਮਨ ਲਾਗੈ, ਮਨ ਲਾਗੈ,
ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ,
ਮਨ ਲਾਗੈ,
ਮਨ ਲਾਗੈ, ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ,
ਤਹ ਮੇਰਾ ਮਨ
ਲਾਗੈ, ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ,
ਤਹ ਮੇਰਾ ਮਨ
ਲਾਗੈ, ਤਹ ਮੇਰਾ ਮਨ ਲਾਗੈ।
ਜੈ ਕੀਰਤਨ
ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ, ਤਹ ਮੇਰਾ ਮਨ ਲਾਗੈ।
ਸਾਧ ਸੰਗ ਜੋ ਤੁਮਹਿ ਮਿਲਾਇਓ। ਸਾਧ।